ਅੰਮ੍ਰਿਤਸਰ ਸ਼ਹਿਰ ਦੇ ਹੋਟਲ ਨੇ ਜਾਂ ਕੋਈ ਜਿਨ੍ਹਾਂ ਨੇ ਘਰਾਂ ਦੇ ਵਿੱਚ ਕੋਈ B&B type ਉਹਨਾਂ ਨੇ ਸ਼ੁਰੂ ਕੀਤੇ ਨੇ, ਉਹਨਾਂ ਨੂੰ ਅਸੀਂ ਇਹ ਅਪੀਲ ਵੀ ਕਰਨਾ ਚਾਹੁੰਦੇ ਹਾਂ, ਤਾੜਨਾ ਕਰਨਾ ਚਾਹੁੰਦੇ ਹਾਂ ਵੀ ਕੋਈ ਗੈਰ ਕਾਨੂੰਨੀ ਧੰਦੇ ਆ ਜਿਹੜੇ ਆਪਣੇ ਹੋਟਲਾਂ ਦੇ ਵਿੱਚ ਨਾ ਚਲਾਉਣ, ਜਿਹਦੇ ਨਾਲ ਕਿ ਇਮੋਰਲ ਐਕਟੀਵਿਟੀਜ਼ ਹੁੰਦੀਆਂ ਜਾਂ ਸਮਾਜ ਦੇ ਵਿੱਚ ਬਹੁਤ ਬਦਨਾਮੀ ਹੁੰਦੀ ਆ, ਮਾੜੇ ਅਨਸਰਾਂ ਨੂੰ ਉਹਦਾ ਬੜ੍ਹਾਵਾ ਮਿਲਦਾ। ਅਜਿਹੇ ਕੰਮ ਕਰਨ ਤੋਂ ਗੁਰੇਜ਼ ਕਰਨ। ਨਹੀਂ ਬੇਸ਼ੱਕ ਜਿਹੜਾ ਹੋਟਲ ਦਾ ਮਾਲਕ ਆ, ਕਈਆਂ ਨੇ ਅੱਗੇ ਕੰਟਰੈਕਟ 'ਤੇ ਦਿੱਤੇ ਹੁੰਦੇ ਨੇ, ਕੰਟਰੈਕਟ ਤੋਂ ਅਗਾਂਹ ਦੇ ਕੇ ਉਹ ਆਪਣਾ ਪਿੱਛੋਂ ਪੈਸੇ ਕਮਾਉਂਦੇ ਨੇ। ਇਹਦੇ ਲਈ ਅਸੀਂ ਜਿਹੜਾ ਹੋਟਲ ਦਾ ਮਾਲਕ ਆ ਉਹਨੂੰ ਵੀ ਨਾਲ ਬੁੱਕ ਕਰਾਂਗੇ, ਭਾਵੇਂ ਅਗਾਂਹ ਕਿਸੇ ਨੇ ਠੇਕੇ 'ਤੇ ਲਿਆ ਹੋਵੇ ਜਾਂ ਵੈਸੇ ਕੰਮ ਕੀਤਾ ਹੋਵੇ। ਕਰ ਰਹੇ ਹਾਂ ਜੀ। ਪਹਿਲੀ ਗੱਲ ਤਾਂ ਸਾਨੂੰ ਉਹਨਾਂ ਦਾ ਜਿਹੜੀ ਟਰੀਟਮੈਂਟ ਆ, ਉਹਨਾਂ ਦੀ ਕੇਅਰ ਕਰਨੀ, ਉਹਨਾਂ ਦਾ ਇਲਾਜ ਕਰਾਉਣਾ। ਅਸੀਂ ਮੈਡੀਕਲ ਅਥਾਰਟੀਜ਼ ਰਾਹੀਂ ਉਹ ਮਜਬੂਰੀ ਵੱਸ ਹੋ ਕੇ ਜਿਵੇਂ ਵੀ ਜੋ ਵੀ ਹੈਗਾ ਉਹਨਾਂ ਦੀ ਮਜਬੂਰੀ ਦਾ ਫਾਇਦਾ ਲੈਂਦੇ ਨੇ ਸਾਡੇ ਲੋਕ, ਉਹਨਾਂ ਦਾ ਇਲਾਜ ਕਰਵਾਇਆ ਜਾ ਰਿਹਾ ਅਤੇ ਉਹ ਅਸੀਂ ਪਹਿਲਾਂ ਤਾਂ ਕਾਮਨਾਵਾਂ ਕਰਦੇ ਉਹ ਠੀਕ ਹੋਣਗੇ।
ਪਰਿਵਾਰਾਂ ਨੇ ਅਪਰੋਚ ਕੀਤੀ ਤੁਹਾਡੇ ਨਾਲ, ਉਹਨਾਂ ਦੇ ਪਰਿਵਾਰਾਂ ਨੇ?
ਨਹੀਂ ਜੀ, ਹਾਲ ਦੀ ਘੜੀ ਐਜ਼ ਆਫ now ਉਹਨਾਂ ਦੇ ਕਿਸੇ ਫੈਮਿਲੀ ਮੈਂਬਰ, ਕਿਉਂਕਿ ਫੋਰਨਰ ਲੜਕੀਆਂ ਨੇ।
ਦੱਸਿਆ ਜਾ ਰਿਹਾ ਕਿ
ਡੈਫੀਨੇਟਲੀ ਜੇ ਉੱਤੋਂ ਡਿੱਗੇ ਨੇ ਛੱਤ ਤੋਂ ਤਾਂ ਮਲਟੀਪਲ ਫ੍ਰੈਕਚਰ ਹੋਣਗੇ ਜਾਂ ਮੈਨੂੰ ਇਹਦੇ ਬਾਰੇ ਡਿਟੇਲ ਨਹੀਂ ਹੈਗੀ, but they are being well treated.
Dhillon ਸਾਹਿਬ, ਕੁਝ ਸਾਹਮਣੇ ਆਇਆ ਕਿੰਨੇ ਚਿਰ ਤੋਂ ਧੰਦਾ ਚੱਲਣ ਡਿਆ ਸੀ ਹੋਟਲ?
ਉਹ ਇਨਵੈਸਟੀਗੇਸ਼ਨ ਕਰਾਂਗੇ ਜੀ,
ਸਰ, ਹੋਟਲ ਮਾਲਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ? ਹੋਰ ਵੀ ਬਹੁਤ ਸਾਰੇ ਹੋਟਲ ਨੇ ਜਿਨ੍ਹਾਂ ਵਿੱਚ ਅਜੇ ਵੀ ਇਸ ਤਰ੍ਹਾਂ ਦਾ ਕੰਮ ਚੱਲਦਾ ਪਿਆ।
ਅਸੀਂ ਸਾਰੇ ਜਿਹੜੇ ਅੰਮ੍ਰਿਤਸਰ ਸ਼ਹਿਰ ਦੇ ਹੋਟਲ ਨੇ ਜਾਂ ਕੋਈ ਜਿਨ੍ਹਾਂ ਨੇ ਘਰਾਂ ਦੇ ਵਿੱਚ ਕੋਈ B&B type ਉਹਨਾਂ ਨੇ ਸ਼ੁਰੂ ਕੀਤੇ ਨੇ, ਉਹਨਾਂ ਨੂੰ ਅਸੀਂ ਇਹ ਅਪੀਲ ਵੀ ਕਰਨਾ ਚਾਹੁੰਦੇ ਹਾਂ, ਤਾੜਨਾ ਕਰਨਾ ਚਾਹੁੰਦੇ ਹਾਂ ਵੀ ਕੋਈ ਗੈਰ ਕਾਨੂੰਨੀ ਧੰਦੇ ਆ ਜਿਹੜੇ ਆਪਣੇ ਹੋਟਲਾਂ ਦੇ ਵਿੱਚ ਨਾ ਚਲਾਉਣ, ਜਿਹਦੇ ਨਾਲ ਕਿ ਇਮੋਰਲ ਐਕਟੀਵਿਟੀਜ਼ ਹੁੰਦੀਆਂ ਜਾਂ ਸਮਾਜ ਦੇ ਵਿੱਚ ਬਹੁਤ ਬਦਨਾਮੀ ਹੁੰਦੀ ਆ, ਮਾੜੇ ਅਨਸਰਾਂ ਨੂੰ ਉਹਦਾ ਬੜ੍ਹਾਵਾ ਮਿਲਦਾ। ਅਜਿਹੇ ਕੰਮ ਕਰਨ ਤੋਂ ਗੁਰੇਜ਼ ਕਰਨ। ਨਹੀਂ ਬੇਸ਼ੱਕ ਜਿਹੜਾ ਹੋਟਲ ਦਾ ਮਾਲਕ ਆ, ਕਈਆਂ ਨੇ ਅੱਗੇ ਕੰਟਰੈਕਟ 'ਤੇ ਦਿੱਤੇ ਹੁੰਦੇ ਨੇ, ਕੰਟਰੈਕਟ ਤੋਂ ਅਗਾਂਹ ਦੇ ਕੇ ਉਹ ਆਪਣਾ ਪਿੱਛੋਂ ਪੈਸੇ ਕਮਾਉਂਦੇ ਨੇ। ਇਹਦੇ ਲਈ ਅਸੀਂ ਜਿਹੜਾ ਹੋਟਲ ਦਾ ਮਾਲਕ ਆ ਉਹਨੂੰ ਵੀ ਨਾਲ ਬੁੱਕ ਕਰਾਂਗੇ, ਭਾਵੇਂ ਅਗਾਂਹ ਕਿਸੇ ਨੇ ਠੇਕੇ 'ਤੇ ਲਿਆ ਹੋਵੇ ਜਾਂ ਵੈਸੇ ਕੰਮ ਕੀਤਾ ਹੋਵੇ ਉਹਨਾਂ ਨੂੰ।
ਕਈ ਜਗ੍ਹਾ ਹੁੱਕਾ ਬਾਰ ਵੀ ਚੱਲ ਰਹੇ ਨੇ ਰਣਜੀਤ ਐਵਨਿਊ ਏਰੀਆ 'ਚ, ਪਬਸ ਦੇ ਵਿੱਚ, ਬਾਹਰ 'ਚ, ਉਹਦੇ ਤੇ ਕੀ ਪੁਲਿਸ ਵੱਲੋਂ?
ਤੁਸੀਂ ਪਿਛਲੇ ਸਮਿਆਂ ਦੌਰਾਨ ਦੇਖਿਆ ਹੋਣਾ, ਕਾਫੀ ਅਸੀਂ ਹੁੱਕਾ ਬਾਰਸ ਵੀ ਫੜੇ ਨੇ। ਜਿੱਥੋਂ ਵੀ ਜੋ ਵੀ ਸਾਨੂੰ ਕੋਈ ਗੈਰ ਕਾਨੂੰਨੀ ਕੰਮ ਦੀ ਇਨਫੋਰਮੇਸ਼ਨ ਮਿਲਦੀ ਆ, ਸਾਡੀ ਪੁਲਿਸ ਬੜੀ ਮੁਸਤੈਦੀ ਨਾਲ ਇਮੀਡੀਏਟਲੀ ਜਾ ਕੇ ਜੋ ਵੀ ਇਨਫੋਰਮੇਸ਼ਨ 'ਤੇ ਐਕਟ ਅਪੋਨ ਕਰਕੇ ਜੋ ਕਾਨੂੰਨੀ ਕਾਰਵਾਈ ਕਰਨੀ ਬਣਦੀ ਅਸੀਂ ਕਰ ਰਹੇ ਹਾਂ।
ਪਰਾਂ ਹੋ ਜਾ, ਪਰਾਂ ਹੋ ਜਾ, ਪਰਾਂ ਹੋ ਜਾ। ਬੈਠ ਲਾ ਦੇ ਆ ਪਿੱਛੇ ਜਾ ਭਾਈ, ਕੈਮਰਾਮੈਨ ਸਾਹਿਬ। ਚਲੋ ਚਲੋ, ਲੈ ਆਓ, ਲੈ ਆਓ।
ਬਚਾ ਹੀ ਆ ਨਾ।
ਇੱਕ ਹੈਗੀ ਹੋਰ।
ਕੋਈ ਨਹੀਂ, ਕੋਈ ਨਹੀਂ, ਕਰੋ ਕਰੋ ਤੁਸੀਂ ਆਪਣਾ ਕੰਮ, ਕੋਈ ਨਹੀਂ, ਕਰੋ ਕਰੋ।
ਸਰ ਉੱਪਰ ਹੀ ਨੇ, ਦੱਸ ਰਹੇ ਉੱਪਰ।
ਤੇ ਇੱਧਰ ਦੇਖ ਸਕਦੇ ਹੋ, ਪੁਲਿਸ ਹਰ ਗੱਲ ਕੌਣ ਨੂੰ ਫਿਰ ਰਹੀ ਹੈ, ਕਿਉਂਕਿ ਇਹੀ ਕਿਹਾ ਜਾ ਰਿਹਾ ਆਸ-ਪਾਸ ਦੇ ਲੋਕਾਂ।